ਪਿਆਰੇ ਦੋਸਤੋ ਅਤੇ ਵਿਦਿਆਰਥੀ ਸਾਥੀਓ, ਅੱਜ ਅਧਿਆਪਕ ਦਿਵਸ ਹੈ। ਆਪ ਸਭ ਜੀ ਨੂੰ ਅਧਿਆਪਕ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਾਡੇ ਭਾਰਤੀ ਜਿਹੜੀ ਪਰੰਪਰਾ ਹੈ, ਉਹਦੇ ਵਿੱਚ ਗੁਰੂ ਤੇ ਜਿਹੜਾ ਸ਼ਿਸ਼ ਹੈ, ਉਹਦਾ ਰਿਸ਼ਤਾ ਬੜਾ ਇੰਪੋਰਟੈਂਟ ਮੰਨਿਆ ਜਾਂਦਾ ਹੈ। ਗੁਰੂ ਬਿਨਾ ਗਤ ਨਹੀਂ, ਸ਼ਾਹ ਬਿਨਾ ਪਤ ਨਹੀਂ। ਗੁਰੂ ਬਿਨ ਮਾਲਾ ਫੇਰਤਾ, ਗੁਰੂ ਬਿਨ ਕਰਤਾ ਦਾਨ, ਗੁਰ ਬਿਨ ਸਭ ਨਿਸਫਲ ਹੈ, ਬੂਝੇ ਵੇਦ ਪੁਰਾਨ। गुरु तो ऐसा चाहिए जो शिष्य को सब कुछ दे, और शिष्य भी ऐसा चाहिए जो गुरु से सब कुछ ले। ਸੋ ਜਿਹੜੀ ਗੁਰੂ ਤੇ ਸ਼ਿਸ਼ ਦੀ ਪਰੰਪਰਾ ਪਿਛਲੇ ਹਜ਼ਾਰਾਂ ਸਾਲਾਂ ਤੋਂ ਚੱਲੀ ਆ ਰਹੀ ਹੈ, ਉਹ ਅੱਜ ਦੇ ਦੌਰ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਬਰਕਰਾਰ ਹੈ। ਪਰ ਨਵੀਂ ਟੈਕਨੋਲੋਜੀ ਨੇ, ਨਵੇਂ ਜਿਹੜੀਆਂ ਕਦਰਾਂ ਕੀਮਤਾਂ ਡਿਵੈਲਪ ਹੋਈਆਂ ਨੇ, ਉਹਨਾਂ ਨੇ ਇਸ ਦੇ ਵਿੱਚ ਗਿਰਾਵਟ ਜ਼ਰੂਰ ਲਿਆਂਦੀ ਹੈ। ਚਾਰ ਤਰ੍ਹਾਂ ਦੇ ਜਿਹੜਾ ਗੁਰੂ ਹੈ, ਮਤਲਬ ਗੋ ਦਾ ਮਤਲਬ ਹੈ ਹਨੇਰਾ ਤੇ ਰੂ ਦਾ ਮਤਲਬ ਹੈ ਰੌਸ਼ਨੀ। ਉਹ ਵਿਅਕਤੀ ਜਿਹੜਾ ਕਿ ਆਪਣੇ ਸ਼ਿਸ਼ ਨੂੰ ਹਨੇਰੇ ਤੋਂ ਰੌਸ਼ਨੀ ਵੱਲ ਲੈ ਕੇ ਜਾਂਦਾ ਹੈ, ਉਸ ਨੂੰ ਗੁਰੂ ਮੰਨਿਆ ਜਾਂਦਾ ਹੈ। ਰੌਸ਼ਨੀ ਕੀ ਹੈ? ਉਹ ਐਨਲਾਈਟਨਮੈਂਟ ਹੈ, ਮਨੁੱਖ ਦਾ ਜਾਗਣਾ ਹੈ। ਮਨੁੱਖ ਬਹੁਤ ਸਾਰੇ ਵਿਕਾਰਾਂ, ਬਹੁਤ ਸਾਰੇ ਅੰਧ ਵਿਸ਼ਵਾਸਾਂ, ਮਤਲਬ ਹਨੇਰੇ ਦੇ ਵਿੱਚ ਜਿਉਂਦਾ ਹੈ। ਉਸ ਤਰ੍ਹਾਂ ਦੇ ਅੰਧ ਵਿਸ਼ਵਾਸਾਂ, ਇਸ ਤਰ੍ਹਾਂ ਦੀਆਂ ਜਿਹੜੀਆਂ ਕਹਿ ਲਓ ਕਿ ਬੁਰੀਆਂ ਆਦਤਾਂ ਨੇ, ਉਹਦੇ ਵਿੱਚੋਂ ਗੁਰੂ ਹੈ ਜਿਹੜਾ ਕੱਢਣ ਦੇ ਵਿੱਚ ਯੋਗਦਾਨ, ਮਹੱਤਵਪੂਰਨ ਯੋਗਦਾਨ ਪਾਉਂਦਾ ਹੈ। ਗੁਰੂ ਦੀਆਂ ਕਈ ਕਿਸਮਾਂ ਹੁੰਦੀਆਂ ਨੇ। ਭਰਿੰਗੀ ਗੁਰੂ ਖਾਸ ਜਾਤ ਦੇ ਕੀੜੇ ਨੂੰ ਆਪਣੇ ਵਰਗਾ ਬਣਾ ਲੈਂਦਾ ਹੈ। ਪਾਰਸ ਗੁਰੂ ਲੋਹੇ ਨੂੰ ਸੋਨਾ ਕਰ ਦਿੰਦਾ ਹੈ। ਵਾਮਨ ਚੰਦਨ ਗੁਰੂ ਖਾਸ ਰੁੱਤ ਵਿੱਚ ਪਾਸ ਦੇ ਰੁੱਖਾਂ ਨੂੰ ਸੁਗੰਧਿਤ ਕਰ ਦਿੰਦਾ ਹੈ ਤੇ ਦੀਪਕ ਗੁਰੂ ਆਪਣੇ ਤੁੱਲ ਹੀ ਦੂਜੇ ਦੀਪਕ ਨੂੰ ਜੋਤੀ ਵਾਲਾ ਕਰ ਦਿੰਦਾ ਹੈ। ਸੋ ਇਹ ਜਿਹੜਾ ਗੁਰੂ ਹੈ, ਇਹ ਵਿਦਿਆਰਥੀਆਂ ਦੇ ਅੰਦਰ, ਆਪਣੇ ਸ਼ਿਸ਼ ਦੇ ਅੰਦਰ ਵਿਸ਼ੇਸ਼ ਕਿਸਮ ਦੀਆਂ ਜਿਹੜੀ ਕਹਿ ਲਓ ਕਿ ਜੋਤ ਹੈ, ਜਗਾ ਦਿੰਦਾ ਹੈ ਵਿਦਿਆਰਥੀਆਂ ਨੂੰ। ਮਾਂ ਬਾਪ ਦਾ ਕੰਮ ਹੈ ਸਿਰਫ ਜਨਮ ਦੇਣਾ। ਗੁਰੂ ਇੱਕ ਉਹਦਾ ਗਾਈਡ ਹੈ, ਜਿਹੜਾ ਕਿ ਉਸ ਨੂੰ ਸਾਰੀ ਉਮਰ ਦੇ ਲਈ ਜਿਹੜੇ ਰਸਤੇ ਨੇ, ਕਿ ਉਹ ਰਸਤਿਆਂ ਤੋਂ ਨਾ ਭਟਕੇ, ਉਹਦੀ ਸਿੱਖਿਆ ਗੁਰੂ ਦਿੰਦਾ ਹੈ। ਤੇ ਅੱਜ ਦੇ ਦੌਰ ਦੇ ਵਿੱਚ ਜਿਹੜੀ ਸਿੱਖਿਆ ਹੈ, ਖਾਸ ਕਰਕੇ ਉੱਚ ਸਿੱਖਿਆ ਹੈ, ਸਮੇਂ ਦੀਆਂ ਸਰਕਾਰਾਂ ਨੇ ਇਸ ਨੂੰ ਬਿਲਕੁਲ ਹੀ ਕਹਿ ਲਓ ਕਿ ਗਿਰਾਵਟ ਵੱਲ ਲੈ ਕੇ ਜਾ ਰਹੀਆਂ ਨੇ। ਸਮੇਂ ਦੀਆਂ ਸਰਕਾਰਾਂ ਨੇ, ਮੌਜੂਦਾ ਸਰਕਾਰ ਹੈ ਜਿਹੜੀ ਖਾਸ ਕਰਕੇ, ਉਹਨੇ ਉੱਚ ਸਿੱਖਿਆ ਦੇ ਘਾਣ ਕਰਨ ਦੇ ਵਿੱਚ ਕੋਈ ਕਮੀ ਹੈ ਜਿਹੜੀ ਨਹੀਂ ਛੱਡੀ। ਨਵੀਂ ਸਿੱਖਿਆ ਨੀਤੀ ਲਾਗੂ ਕਰਕੇ ਸਿੱਖਿਆ ਨੂੰ ਆਮ ਬੰਦੇ ਤੋਂ, ਗਰੀਬਾਂ ਤੋਂ ਦੂਰ ਕੀਤਾ ਜਾ ਰਿਹਾ ਹੈ। ਤੇ ਪਿਛਲੇ ਜਦੋਂ ਤੋਂ ਇਹ ਸਰਕਾਰ ਬਣੀ ਹੈ, ਉਦੋਂ ਤੋਂ ਹੀ ਯੂਨੀਵਰਸਿਟੀ ਹੈ ਜਿਹੜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਹੈ, ਉਹਦਾ ਜਿਹੜਾ ਅਕਾਦਮਿਕ ਪੱਧਰ ਹੈ, ਉਹਦਾ ਜਿਹੜਾ ਖੋਜ ਪੱਧਰ ਹੈ, ਉਹ ਡਿੱਗਦਾ ਢਹਿੰਦਾ ਨਜ਼ਰ ਆ ਰਿਹਾ ਹੈ। 20-25 ਸਾਲਾਂ ਤੋਂ ਕੋਈ ਵੀ ਜਿਹੜੀ ਭਰਤੀ ਹੈ, ਨਵੀਂ ਭਰਤੀ ਹੈ, ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਨਹੀਂ ਹੋਈ, ਜਿਹਦੇ ਕਰਕੇ ਜਿਹੜੇ ਖੋਜ ਜਿਹੜਾ ਕਾਰਜ ਹੈ ਉਹ ਪ੍ਰਭਾਵਿਤ ਹੋ ਰਿਹਾ ਹੈ, ਅਕਾਦਮਿਕ ਖੇਤਰ ਪ੍ਰਭਾਵਿਤ ਹੋ ਰਿਹਾ ਹੈ। ਸੋ ਮੌਜੂਦਾ ਸਰਕਾਰਾਂ ਨੇ ਜਿਹੜੀ ਬੇਰੁਖੀ ਵਾਲਾ ਰਵੱਈਆ ਹੈ ਉੱਚ ਸਿੱਖਿਆ ਦੇ ਪ੍ਰਤੀ, ਖਾਸ ਕਰਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪ੍ਰਤੀ ਅਪਣਾਇਆ ਹੋਇਆ ਹੈ। ਅਸੀਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ, ਅਸੀਂ ਅਧਿਆਪਕ ਦਿਵਸ ਦੀਆਂ ਮੁਬਾਰਕਾਂ ਤਾਂ ਤੁਹਾਨੂੰ ਦੇ ਰਹੇ ਹਾਂ, ਪਰ ਸਾਡੇ ਕੁਝ ਅਧਿਆਪਕ ਸਾਥੀ ਆਪਣੀ ਜਿਹੜੀ ਹੋਂਦ ਹੈ ਉਹ ਬਚਾਉਣ ਦੇ ਲਈ ਪਿਛਲੇ ਲੰਬੇ ਸਮੇਂ ਤੋਂ ਧਰਨੇ ਤੇ ਬੈਠੇ ਨੇ, ਉਹਨਾਂ ਦੀ ਕੋਈ ਸੁਣਵਾਈ ਜਿਹੜੀ ਨਹੀਂ ਹੋ ਰਹੀ। ਹੁਣ ਵੀ ਕੁਝ ਅਧਿਆਪਕਾਂ ਨੂੰ ਜਿਹੜਾ ਮਤਲਬ ਜੁਆਇਨ ਨਹੀਂ ਕਰਵਾਇਆ ਗਿਆ, ਉਹ ਵੀ ਇੱਕ ਬਹੁਤ ਚਿੰਤਾ ਦਾ ਵਿਸ਼ਾ ਹੈ। ਤੇ ਅਸੀਂ ਇਸ ਅਧਿਆਪਕ ਦਿਵਸ ਦੇ ਉੱਪਰ ਤੁਹਾਨੂੰ ਮੁਬਾਰਕਾਂ ਭੇਜਦੇ ਹਾਂ, ਪਰ ਨਾਲ ਹੀ ਸਾਡੇ ਲਈ ਇਹ ਬੜਾ ਹੀ ਦੌਰ ਹੈ, ਜਿਹੜਾ ਇਹ ਦੌਰ ਹੈ ਉੱਚ ਸਿੱਖਿਆ ਲਈ ਅਤੇ ਗੁਰੂਆਂ ਲਈ, ਅਧਿਆਪਕਾਂ ਲਈ ਬਹੁਤ ਮਾੜਾ ਹੈ। ਜਿਸ ਦੇਸ਼ ਦੇ ਅਧਿਆਪਕ ਸੜਕਾਂ ਤੇ ਰੁਲਣਗੇ, ਜਿਸ ਦੇਸ਼ ਦੇ ਅਧਿਆਪਕਾਂ ਨੂੰ ਕੁੱਟਿਆ ਜਾਊਗਾ, ਉਸ ਦੇਸ਼ ਦਾ ਭਵਿੱਖ ਕਦੇ ਵੀ ਵਧੀਆ ਨਹੀਂ ਹੋ ਸਕਦਾ। ਇਸ ਕਰਕੇ ਅਸੀਂ ਕੇਂਦਰ ਸਰਕਾਰਾਂ, ਰਾਜ ਸਰਕਾਰਾਂ ਨੂੰ ਪੁਰਜ਼ੋਰ ਬੇਨਤੀ ਕਰਦੇ ਹਾਂ ਕਿ ਘੱਟੋ ਘੱਟ ਜਿਹੜੇ ਅਧਿਆਪਕ ਨੇ, ਉਹਨਾਂ ਦੀਆਂ ਜਿਹੜੀਆਂ ਡਿਮਾਂਡਸ ਨੇ, ਉਹਨਾਂ ਨੂੰ ਜ਼ਰੂਰ ਪੂਰਾ ਕੀਤਾ ਜਾਵੇ। ਧੰਨਵਾਦ।